ਸੰਤ ਸੁੱਚਾ ਸਿੰਘ ਇੱਕ ਦਿਨ ਅਸੀਂ ਚੰਡੀਗੜ੍ਹ ਲੰਬਿਆ ਪਿੰਡ ਕੀਰਤਨ ਦੀਵਾਨ ਹੋ ਰਿਹਾ, ਬਾਬਾ ਕਰਮ ਸਿੰਘ ਜੀ ਸਾਡੇ ਜਥੇਦਾਰ ਕੀਰਤਨ। ਮੈਂ ਕਿਹਾ ਦੇਖੋ ਕਿਤਨਾ ਰਸਨਾ ਦਾ ਰਸ ਹੈ। ਕਹਿਣ ਲੱਗੇ ਇਹ ਵੀ ਬਖਸ਼ੀਆਂ ਰਸਨਾ ਹੁੰਦੀਆਂ ਨੇ ਜਿਨ੍ਹਾਂ ਤੋਂ ਇਹ ਰਸਨਾ ਦਾ ਰਸ ਸੰਗਤਾਂ ਮਾਣਦੀਆਂ ਨੇ। ਭਾਗਾਂ ਵਾਲਿਓ, ਸ਼ੁਭ ਜਸ ਕਰੋ, ਉਪਮਾ ਕਰੋ, ਵਡਿਆਈ ਕਰੋ ਤਾਂ ਤੁਹਾਨੂੰ ਵੀ ਕੁਝ ਮਿਲੂਗਾ। ਜੋ ਹਰ ਜਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰ ਕੀ ਵਡਿਆਈ ਭਾਵ ਜਨ ਕਾ ਜੈਕਾਰ ਕਰਾਈ। ਜੋ ਸੰਤਾਂ ਭਗਤਾਂ ਦੀ ਉਸਤਤ ਕਰਨੀ ਹੈ, ਵਡਿਆਈ ਕਰਨੀ ਹੈ, ਕਿਸੇ ਪੀਰ ਪੈਗੰਬਰ ਔਲੀਏ ਅਵਤਾਰ ਦੀ ਕਰਨੀ ਹੈ, ਇਹਦੇ ਵਿੱਚ ਰੱਬ ਦੀ ਹੈ। ਹਰ ਜੀ ਕਹਿ ਦਿਓ, ਰੱਬ ਕਹਿ ਦਿਓ, ਗੋਡ ਕਹਿ ਦਿਓ, ਅੱਲਾ ਕਹਿ ਦਿਓ, ਵਾਹਿਗੁਰੂ ਕਹਿ ਦਿਓ, ਤਾਂ ਉਸ ਦੀ ਉਪਮਾ ਹੋ ਰਹੀ ਹੈ। ਜੋ ਉਪਮਾ ਕਰੂ ਉਹਦੀ ਸੰਸਾਰ ਵਿੱਚ ਜੈ ਜੈਕਾਰ ਹੋ ਜਾਵੇਗੀ। ਉਹ ਉਸਤਤ, ਉਸ ਉਸਤਤ ਕਰਨ ਵਾਲੇ ਦਾ ਪ੍ਰਮਾਤਾ ਪ੍ਰਮਾਣ ਪ੍ਰਮੇਯ, ਪ੍ਰਮਾਣ ਕਿਸ ਨੂੰ ਦਈਏ, ਕਿਹੜਾ ਪ੍ਰਮਾਣ ਦਈਏ, ਕਿਹਦੀ ਉਪਮਾ ਕਰੀਏ, ਕਿਹਨੂੰ ਉਪਮਾ ਦੇ ਦਈਏ, ਕਿਸ ਦੀ ਉਪਮਾ ਦੇ ਦਈਏ ਕਿ ਇਹੋ ਜਿਹਾ ਹੈ। ਪ੍ਰਮਾਤਾ ਪ੍ਰਮਾਣ ਪ੍ਰਮੇਯ। ਆਪ ਸੁਣ ਤੋਂ ਲੈਂਦੇ ਹੋ, ਇਹਦੀ ਖੋਜ ਵੀ ਕਰੋ। ਪਰਮਾਤਾ ਕੌਣ ਹੈ ਤੇ ਪ੍ਰਮੇਯ ਕੌਣ ਹੈ, ਕਿਸ ਦਾ ਉਪਮਾ ਕਿਸ ਨੂੰ ਦੇਣੀ ਹੈ। ਹੁਣ ਕਿਸ ਦੀ ਉਪਮਾ, ਕਿਸ ਨੂੰ ਉਪਮਾ ਦੇ ਰਹੇ ਹਾਂ? ਬਸ ਜਨਨੀ ਜਨੈ ਤੋ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਇਹ ਜਗ ਦੇ ਵਿੱਚ ਆਉਣ ਵਾਲਾ ਸਮਾਂ ਬਸ ਕਿੰਨੇ ਕੁ ਦਿਨ ਰਹਿ ਗਏ ਨੇ। ਅੱਜ ਵੀ ਸੰਗਰਾਂਦ ਮਨਾਈ ਗਈ, ਕੱਲ ਦਾ ਦਿਨ ਛੱਡ ਕੇ ਪਰਸੋਂ ਨੂੰ ਜਿਹੜੀ ਪ੍ਰਾਚੀਨ ਸਦੀਆਂ ਤੋਂ ਯੁੱਗਾਂ ਤੋਂ ਸੰਕਰਾਂਦ ਆਉਂਦੀ ਹੈ, ਉਹ ਵੀ ਫਤਿਹਗੜ੍ਹ ਸਾਹਿਬ ਮਨਾਈ ਜਾਊਗੀ, ਨਾਲੇ ਐਤਵਾਰ ਮਨਾਇਆ ਜਾਊਗਾ। ਤੋ ਉਸਤਤ ਆ ਦੇਖਿਓ ਕਿਹਦੀ ਕਿਹਦੀ ਹੋਵੇਗੀ ਜਨਨੀ ਜਨ ਤੋਂ। ਤਿੰਨੇ ਜੱਗ ਜਿਉਂਦੇ ਨੇ, ਉਹ ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ।
ਦਾਤਾ ਤੇ ਭਗਤ ਸੂਰਮਾ, ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਦਾਤਾ ਤੇ ਭਗਤ ਸੂਰਮਾ।